ਇੱਕ ਰਾਜੇ ਨੇ ਫਰਮਾਨ ਜਾਰੀ ਕਰਤਾ ਵੀ ਜਿਹੜਾ ਬੰਦਾ ਇਹ ਐਲਾਨ ਕਰ ਦੂ ਵੀ ਮੈਂ ਆਪਦੀ ਘਰਵਾਲੀ ਤੋਂ ਨਹੀਂ ਡਰਦਾ, ਉਹਨੂੰ ਇਨਾਮ 'ਚ ਘੋੜਾ ਦਿਆਂਗੇ, ਤੇ ਜਿਹੜਾ ਡਰਦਾ ਹੋਇਆ ਉਹ ਚੁੱਪ ਕਰਕੇ ਭਾਈ ਸੇਬ ਲੈ ਜੇ। ਹੁਣ ਘਰ ਆਈ ਨਾਲ ਕਿਹੜਾ ਪੰਗਾ ਲਵੇ, ਜਿਹੜਾ ਆਵੇ ਸੇਬ ਚੱਕ ਕੇ ਤੁਰਦਾ ਬਣੇ। ਇੱਕ ਜਨਾਨੀ ਨੇ ਆਪਦੇ ਘਰ ਵਾਲੇ ਨੂੰ ਕਿਹਾ,
ਦੇਖ, ਡਰਦਾ ਤਾਂ ਤੂੰ ਮੈਥੋਂ ਹੈਗੀ ਐ, ਕੋਈ ਗੱਪ ਜਿਹਾ ਸਿੱਟ ਕੇ ਘੋੜੀ ਜਿੱਤ ਲਿਆ।
ਹਜੂਰ, ਮੈਂ ਮੁੰਨੇ ਡਰਦਾ ਆਪਣੀ ਘਰਵਾਲੀ ਤੋਂ, ਮੈਨੂੰ ਦੇਖ ਕੇ ਤਾਂ ਉਹ ਥਰ-ਥਰ ਕੰਬ ਜਾਂਦੀ ਐ।
ਵਾਹ ਵਾਹ ਵਜ਼ੀਰ ਸਾਹਿਬ, ਇਹਨੂੰ ਘੋੜਾ ਦਿੱਤਾ ਜਾਏ। ਰਾਜਾ ਉਹਨੂੰ ਕਾਲੇ ਰੰਗ ਦਾ ਘੋੜਾ ਦੇ ਕੇ ਬੜਾ ਖੁਸ਼ ਹੋਇਆ। ਮੇਰੇ ਰਾਜ 'ਚ ਵੀ ਇੱਕ ਬੰਦਾ ਐਸਾ ਹੈ ਜਿਹੜਾ ਆਪਣੀ ਘਰਵਾਲੀ ਤੋਂ ਨਹੀਂ ਡਰਦਾ, ਜੰਗ ਵਿੱਚ ਕੰਮ ਆਏਗਾ।
ਹਜੂਰ, ਉਹਨੇ ਤਾਂ ਘੋੜਾ ਵਾਪਸ ਕਰਤਾ।
ਹਜੂਰ, ਮੇਰੀ ਘਰਵਾਲੀ ਕਹਿੰਦੀ ਵੀ ਘੋੜਾ ਕਾਲਾ ਨਹੀਂ ਜੱਚਦਾ, ਚਿੱਟਾ ਲੈ ਕੇ ਆ।
ਹਰਾਮਖੋਰ, ਤੂੰ ਵੀ ਸੇਬ ਜੋਗਾ ਹੀ ਹੈ, ਜਾ ਦਫਾ ਹੋ ਜਾ। ਲਓ ਜੀ, ਰਾਤ ਪਈ ਤੇ ਵਜ਼ੀਰ ਰਾਜੇ ਨੂੰ ਉਠਾ ਕੇ ਪੁੱਛਦਾ ਹੈ,
ਰਾਜਾ ਸਾਹਿਬ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਵੀ ਜਿੱਤੇ ਹੋਏ ਨੂੰ ਘੋੜਾ ਤੇ ਹਾਰੇ ਹੋਏ ਨੂੰ ਸੇਬ। ਆਪਾਂ ਕਣਕ, ਦਾਲ, ਚੌਲ ਵੀ ਦੇ ਸਕਦੇ ਸੀ।
ਕੀ ਦੱਸਾਂ ਵਜ਼ੀਰ ਸਾਹਿਬ, ਮੈਨੂੰ ਵੀ ਮੇਰੀ ਘਰ ਵਾਲੀ ਨੇ ਕਿਹਾ ਵੀ ਸੇਬ ਹੀ ਦੇਣਾ।
ਹਜੂਰ, ਆਹ ਫੜੋ ਸੇਬ, ਤੁਸੀਂ ਵੀ ਸੇਬ ਵਾਲੀ ਹੋ।
ਠਹਿਰੋ ਵਜ਼ੀਰ ਸਾਹਿਬ, ਤੁਸੀਂ ਮੈਨੂੰ ਇਹ ਗੱਲ ਸਵੇਰੇ ਵੀ ਤਾਂ ਪੁੱਛ ਸਕਦੇ ਸੀ, ਐਵੇਂ ਅੱਧੀ ਰਾਤ ਨੂੰ ਇੱਥੇ ਮੇਰੀ ਨੀਂਦ ਖਰਾਬ ਕੀਤੀ ਹੈ।
ਕੀ ਦੱਸਾਂ ਹਜੂਰ, ਮੈਨੂੰ ਵੀ ਮੇਰੇ ਘਰ ਵਾਲੀ ਕਹਿੰਦੀ ਹੁਣੇ ਪੁੱਛ ਕੇ ਆ।
ਇਹਦਾ ਮਤਲਬ ਆਪਾਂ ਸਾਰੀ ਸੇਬ ਵਾਲੇ ਹਾਂ। ਮੈਂ ਐਲਾਨ ਕਰਦਾ ਕਿ ਸਾਡੀ ਫੌਜ ਦੇ ਵਿੱਚ ਸਾਰੀਆਂ ਘਰ ਵਾਲੀਆਂ ਭਰਤੀ ਕੀਤੀਆਂ ਜਾਣ।
ਬੇਟਾ, ਇਹ ਜਣੇ ਆ ਜਾ ਹੁਣ, ਇੱਥੇ ਕੀ ਜੁਗਨੂ ਫੜਦਾ?
<laughs> ਬਸ ਆ ਗਿਆ ਜੀ।